ਹਰ ਦੇਵਤੇ ਕੋਲ ਆਪਣੀ ਆਪਣੀ ਕਲਾ ਹੁੰਦੀ ਆ, ਆਪਣੇ ਆਪਣੇ ਗੁਣ ਹੁੰਦੇ ਆ। ਤੇ ਪਰ ਮਹਾਰਾਜ ਜੀ ਕਹਿੰਦੇ ਬਾਣੀ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤੁਸੀਂ ਪੜ੍ਹ ਲਿਓ, ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ। ਕਈ ਵਾਰੀ ਦੇਵਤਿਆਂ ਨੂੰ ਵੀ ਹੰਕਾਰ ਹੋ ਜਾਂਦਾ, ਪਰ ਉਹ ਆਪਣੇ ਆਪ ਨੂੰ ਬਖਸ਼ਾ ਲੈਂਦੇ ਆ। ਇਸ ਤਰ੍ਹਾਂ ਜਦੋਂ ਸ਼ਿਵ ਜੀ ਨੇ, ਦਸਵੇਂ ਪਾਤਸ਼ਾਹ ਜੀ ਕਹਿੰਦੇ ਨੇ ਵੀ ਬਹੁਤ ਯੋਗ ਸਾਧਨਾ ਕੀਤੀ, ਉਹਨਾਂ ਨੂੰ ਮਾਣ ਹੋ ਗਿਆ ਸੀਗਾ। ਕਹਿੰਦੇ ਮੇਰੇ ਵਰਗਾ ਕੋਈ ਨਹੀਂ। ਸ਼ਿਵ ਜੀ ਨੇ ਆਖਿਆ ਵੀ ਮੇਰੇ ਵਰਗਾ ਕੋਈ ਧਿਆਨ ਨਹੀਂ ਕਰ ਸਕਦਾ, ਮੇਰੇ ਵਰਗੀ ਕੋਈ ਸਾਧਨਾ ਨਹੀਂ ਕਰ ਸਕਦਾ। ਫਿਰ ਉਦੋਂ ਅਕਾਲ ਪੁਰਖ ਜੀ ਨੇ ਆਪਣੀ ਕਲਾ ਵਰਤਾਈ ਆ। ਜਿਵੇਂ ਬ੍ਰਹਮਾ ਨੂੰ ਅਵਤਾਰ ਧਾਰਨ ਕਰਨੇ ਪਏ ਆ, ਇਸੇ ਤਰ੍ਹਾਂ ਪ੍ਰਮਾਤਮਾ ਨੇ ਕਿਹਾ ਮੁਨੀ ਰਾਜ ਜੀ ਤੁਸੀਂ ਵੀ ਧਰਤੀ ਤੇ ਜਾ ਕੇ ਜਨਮ ਧਾਰਨ ਕਰੋ, ਹੋਰ ਕਿਸੇ ਤਰੀਕੇ ਨਾਲ ਉਧਾਰ ਨਹੀਂ ਹੋਣਾ। ਸ਼ਿਵ ਜੀ ਨੇ ਕਿਹਾ ਮੈਨੂੰ ਮਾਣ ਹੋ ਗਿਆ ਸੀ ਜਿਹੜੀ ਗੱਲ ਦਾ, ਵਾਹਿਗੁਰੂ ਪਰਮੇਸ਼ਰ ਜੀ ਮੈਨੂੰ ਬਖਸ਼ ਲਵੋ। ਪਰਮਾਤਮਾ ਨੇ ਕਿਹਾ ਤੁਸੀਂ ਬਖਸ਼ੇ ਜਾਓਗੇ, ਪਰ ਕਰਮ ਕਰਨਾ ਪਊ।